ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਗੱਬਣ ਵੱਛੀ ਆ ਬਾਈ, ਇੱਕ ਬਾਈ ਕੋਲੇ ਕੱਟੀ ਆ ਟੌਪ ਬਰੀਡ ਦੀ। ਤੇ ਜਿਸ ਘਰ 'ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਹਾਂਜੀ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਮੇਰਾ ਕਮਲ, ਡਾਕਟਰ ਕਮਲ, ਪਿੰਡ ਸੇਲਬਰਾਜ, ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਠੀਕ ਆ। ਜ਼ਿਲ੍ਹਾ ਬਾਈ? ਓਕੇ, ਨੇੜੇ ਪਿੰਡ ਬਾਈ?
ਨੇੜੇ ਸਿਧਾਣਾ ਤੇ ਕੋਲੋਂ ਰਹਿ ਗਿਆ ਇੱਧਰ ਬੁਰਜ ਗਿੱਲ, ਭਾਈ ਰੂਪਾ, ਗੁੰਮਟੀ ਤੇ ਦਿਆਲਪੁਰਾ।
ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਹੈਗਾ 82641 82313।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਇਹ ਵੱਛੀ ਕਿੰਨੇ ਟਾਈਮ ਦੀ ਗੱਭਣ?
ਇਹ ਬਈ ਆਹ ਹੋ ਜੂਗੀ 20 ਤਰੀਕ ਨੂੰ 3 ਮਹੀਨਿਆਂ ਦੀ ਗੱਭਣ ਹੋ ਜੂ।
20 ਤਰੀਕ ਨੂੰ। ਅੱਜ ਕਿੰਨੀ ਤਰੀਕ ਹੋ ਗਈ?
ਅੱਜ 12 ਪਤਾ ਨਹੀਂ 13, 5-7 ਦਿਨ ਘੱਟ ਆ।
12 ਹੋ ਗਈ। ਠੀਕ ਹੈ ਬਾਈ। ਤੇ ਕਿਹੜੇ ਸੀਮਨ ਦੀ ਆ ਬਾਈ ਇਹ?
ਇਹ ਆਪ 50053 ਦੀ ਆ ਤੇ 40432 ਤੋਂ ਗੱਭਣ ਸੈਗ ਦਾ ਸੀਮਨ।
ਓਕੇ, ਠੀਕ ਹੈ ਬਾਈ। ਕਿੰਨਾ ਰਿਕਾਰਡ ਹੈ ਇਹਦੀ ਮਾਂ ਦਾ ਬਾਈ?
ਮਾਂ ਥੱਲੇ ਸੀਗਾ 25 24 25 ਕਿਲੋ ਦਾ ਇੱਥੇ।
24-25 ਲੀਟਰ। ਠੀਕ ਹੈ। ਝੋਲੀ ਚੰਗੀ ਹੈ ਬਾਈ?
ਹਾਂ ਵੀਰੇ ਵਧੀਆ, ਥਾਣ ਪੂਰੇ ਚਾਰ ਹੀ ਥਾਣਾ।
ਥਣ ਨੇੜ ਤੋਂ ਚੈੱਕ ਕਰਵਾ ਦਿੰਦੇ। ਕਿਆ ਬਾਤ ਆ ਬਾਈ, ਚਾਰ ਥਣ, ਕੱਦ ਬਹੁਤ ਆ ਨਾ, ਕੱਦ ਫੁੱਲ ਆ, ਪ੍ਰਿੰਟ ਚੰਗਾ, ਬਰੀਡ ਚੰਗੀ ਆ।
ਹਾਂ ਬਈ
ਖੋਲ ਦੇ ਬਾਈ, ਤੋਰ ਦੇ। ਮਾਂ ਦਾ ਰਿਕਾਰਡ ਚੰਗਾ, ਚੰਗੇ ਸੀਮਨ ਦੀ ਆ, ਚੰਗੇ ਸੀਮਨ ਤੋਂ ਬਾਈ ਗੱਭਣ, ਬਰੀਡ ਇੱਕ ਨੰਬਰ ਆ। ਕੱਦ ਦਾ ਅੰਦਾਜ਼ਾ ਬਾਈ ਦੇ ਹਿਸਾਬ ਨਾਲ ਲਾ ਲਿਓ ਬਾਈ।
ਚੰਗੀ ਹੈ, ਕੱਦ ਕਾਠ ਵਾਲੀ ਬੈੜ ਆ ਵੀਰੇ।
ਹਾਂ, ਪੂਰਾ ਕੱਦ ਆ, ਕੋਈ ਛੋਟੀ ਨਾ ਮੰਨੋ ਬਾਈ, ਫੁੱਲ ਬਰੀਡ ਆ ਬਾਈ। ਕਿਆ ਬਾਤ।
ਇਹਨਾਂ ਥੋੜ੍ਹੀਆਂ ਖੁੱਲੀਆਂ ਫਿਰਦੀਆਂ ਸੀ, ਹੁਣ ਆਹ ਸ਼ੈੱਡ ਜਾ ਪਾਇਆ ਕਰਕੇ ਪਾਈਪਾਂ ਲਾਉਣ ਵਾਲਾ ਮਿਸਤਰੀ ਆਇਆ ਨਹੀਂ ਤੇ ਬੰਨੀ ਕਰਕੇ ਐਂ ਕਰਦੀ ਆ।
ਓਕੇ, ਠੀਕ ਹੈ ਬਾਈ। ਸਹੀ ਗੱਲ ਆ ਬਾਈ। ਕੀ ਮੁੱਲ ਆ ਵੀਰੇ ਜਾਇਜ਼ ਜਿਹਾ?
ਮੁੱਲ ਵੀਰੇ ਦਾ 55,000 ਰੁਪਿਆ, ਮਾਨ ਤਾਨ ਕਰ ਦਿਆਂਗੇ ਵੀਰੇ।
ਮਾਨਤਾਨ ਹੋ ਜੂ? ਠੀਕ ਆ ਬਾਈ, 55,000 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਵੱਛੀ ਚੰਗੀ ਆ, ਪਲੀ ਵੀ ਆ, ਚੈੱਕ ਪਾਸ ਆ ਬਾਈ ਹਨਾ?
ਹਾਂ ਵੀਰੇ ਆਪਣੀ ਚੈੱਕ ਕਰੀ ਵੀ, ਆਪਾਂ ਆਪ ਹੀ ਕਰੀ ਸੀ, ਅਗਲਾ ਦੀ ਕਰਵਾ ਕੇ ਲੈ ਜੀ।
ਓਕੇ ਬਾਈ, ਓਕੇ ਬਾਈ, ਠੀਕ ਆ। ਗੱਬਣ ਚੈੱਕ ਪਾਸ ਆ ਬਾਈ ਤੇ ਬਰੀਡ ਇੱਕ ਨੰਬਰ ਆ ਬਾਈ, ਫੁੱਲ ਬਰੀਡ ਆ, ਫੁੱਲ ਕੱਦ ਆ, ਪ੍ਰਿੰਟ ਪੂਰਾ ਚੰਗਾ, ਮਾਂ ਦਾ ਰਿਕਾਰਡ ਵੀ ਚੰਗਾ, ਚੰਗੇ ਸੀਮਨ ਦੀ ਆ ਬਾਈ। ਅੱਗੇ ਬਾਈ ਕੱਟੀ, ਕਿੰਨੀ ਕੁ ਉਮਰ ਹੈ ਇਹਦੀ?
ਇਹਦੀ 8 ਮਹੀਨੇ ਉਮਰ ਆ ਬਈ।
8 ਕੁ ਮਹੀਨਿਆਂ ਦੀ ਆ। ਕਿਹੜੇ ਟੀਕੇ ਦੀ ਆ ਬਾਈ?
ਇਹ ਆਪ ਸੂਰਵੀਰ ਦੀ ABC ਵੀਰਾਂ ਵਾਲੀ ਵਾਲਿਆਂ ਦੀ, ਤੇ 15 ਕਿਲੋ ਇਹਦੀ ਮਾਂ ਦਾ ਦੁੱਧ ਸੀ।
ਓਕੇ, ਠੀਕ ਆ। 15 ਲੀਟਰ ਦੀ ਮਾਂ ਦਾ ਰਿਕਾਰਡ ਆ। ਪੁੜਾ ਦੇਖੋ ਯਾਰ ਕੱਟੀ ਦਾ ਬਹੁਤ ਚੰਗਾ ਹਨਾ।
ਹਾਂ
ਚੰਗੀ ਬਹੁਤ ਆ ਕੱਟੀ, ਚੰਗੇ ਸੀਮਨ ਦੀ।
ਆਪਾਂ ਖੁਰਾਕ ਤੇ ਪਾਲੀ ਆ ਦੁੱਧ ਪੂਰਾ ਚੰਗਾ ਕੇ।
ਚਾਰ ਥਣ, ਪੂਰੀ ਵਿੱਥੀ ਦੇ ਥਣ। ਦੇਖੀ ਕੱਟੀ ਦਾ ਪੁੜਾ ਹੀ ਦੱਸਦਾ ਯਾਰ ਹਨਾ। ਕਿਆ ਬਾਤ ਆ, ਪਲੀ ਵੀ ਬਹੁਤ ਆ ਯਾਰ, ਫੇਸ ਬੜਾ ਚੰਗਾ, ਸਿੰਗ ਦੀ ਕੁਆਲਿਟੀ ਦੇਖੋ ਨੇੜੇ ਮੋੜ।
ਛੋਟਾ ਛੋਟਾ ਹੀ ਸਿੰਗ ਆ, ਕੋਈ ਆਪਾਂ ਕਹਿੰਦਾ ਵੀ ਵੱਡੀ ਉਮਰ ਕਰਕੇ ਵੇਚਦਾ ਹੋਊ, ਨਿੱਕਾ ਨਿੱਕਾ ਸਿੰਗ ਤਾਂ ਅੰਦਾਜ਼ਾ ਆ ਜਾਂਦਾ ਉਮਰ ਦਾ।
ਹੂੰ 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 ਸਹੀ ਗੱਲ ਆ। ਮਾੜੀ ਤੋਰੇ ਬਾਈ। ਪਲੀ ਵੀ ਬਹੁਤ ਆ ਯਾਰ, ਪਿੱਛੇ ਤੋਂ ਪੁੜਾ ਦੇਖ ਗੋਲ ਗੋਲ ਪਈ ਆ, ਦੱਸਦੀ ਆ ਵੀ ਖੁਰਾਕ ਖਾਧੀ ਆ। ਬਾਕੀ ਚੰਗੇ ਸੀਮਨ ਦੀ ਆ ਬਾਈ, ਮਾਂ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ। ਕੱਟੀ ਚੰਗੀ ਆ, ਜੇ ਕੋਈ ਵੀਰ ਪਾਲ ਲੂਗਾ। ਤੇ ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਇਹਦਾ ਬਈ ਮੁੱਲ ਹੈਗਾ ਜਮਾ ਦੇਣ ਲੈਣ ਵਾਲਾ 17,000 ਰੁਪਏ ਮੁੱਲ ਆ।
ਓਕੇ ਬਾਈ, 17,000 ਰੁਪਿਆ ਮੁੱਲ ਆ, ਮੁੱਲ ਜਮਾ ਜਾਇਜ਼ ਆ। ਕੱਟੀ ਚੰਗੀ ਆ, ਪਲੀ ਵੀ ਆ, ਤੋਰਾ ਦੇਖੋ, ਇੱਕ ਨੰਬਰ ਕੱਟੀ ਆ, ਨੜੰਗੇ ਲਾਉਂਦੀ ਆ ਬਾਈ। ਬਰੀਡ ਵਾਲੀ ਕੱਟੀ ਆ, ਬਰੀਡ ਦੇ ਹਿਸਾਬ ਨਾਲ ਮੁੱਲ ਜਾਇਜ਼ ਆ ਬਾਈ। ਕੁਆਲਿਟੀ ਇੱਕ ਨੰਬਰ।
ਪੈਰ ਪੂਰ ਜਮਾ ਸਿੱਧੇ ਆ ਬਾਈ, ਐ ਨਹੀਂ ਵੀ ਕੱਟੀ ਦੀਆਂ ਗਾਮ ਚ ਐ ਬੈਠੇ ਹੋਣਗੇ।
ਹਾਂ, ਉਹ ਵੀ ਨਹੀਂ, ਸਰੀਰ ਦਾ ਢਾਂਚਾ ਹੀ ਦੱਸਦਾ ਬਾਈ।
ਹਾਂ।
ਚੰਗੀ ਆ ਕੱਟੀ, ਪਲੀ ਵੀ ਆ। ਲੈ ਕਿਆ ਬਾਤ ਆ, ਪੂਰੀ ਮਸਤੀ ਕਰਦੀ ਹੈਗੀ। ਨਗ ਸੀ ਭਰਾ ਕੋਲੇ ਦੋ, ਦੋ ਨਹੀਂ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।